ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ binda Lahoria. ਆਪਾਂ ਫੇਸਬੁੱਕ 'ਤੇ ਜਿਵੇਂ YouTube 'ਤੇ ਵੀਡੀਓ ਪਾਉਂਦੇ ਰਹਿੰਦੇ ਹਾਂ, ਅਤੇ ਮੈਂ ਆਪਣੇ ਮੁਕਤਸਰ ਡੀਲਰਸ਼ਿਪ 'ਤੇ ਆਇਆ ਸੀਗਾ ਅਤੇ ਮੈਂ ਕਿਹਾ ਵੀ ਅੱਜ ਤੁਹਾਨੂੰ ਥੋੜ੍ਹਾ ਦਿਖਾ ਦਈਏ ਵੀ ਅੱਗੇ ਜਿਵੇਂ ਹੁਣ ਮਹੀਨਾ ਸੱਤਵਾਂ ਚੱਲ ਪਿਆ ਅਤੇ ਦਸਵੇਂ ਮਹੀਨੇ, ਨੌਵੇਂ ਮਹੀਨੇ ਦੇ ਐਂਡ, ਦਸਵੇਂ ਮਹੀਨੇ ਜਿਵੇਂ ਬੇਲਰ ਚੱਲ ਪੈਂਦੇ ਆ, ਅਤੇ ਉਹਨਾਂ ਦੀ ਜਿਹੜੀ ਰਿਪੇਅਰ ਹੈ ਉਹ ਕਸਟਮਰ ਜਿਵੇਂ ਹੁਣੇ ਹੀ, ਕਿਉਂ ਫਿਰ ਬੇਲਰ ਕਾਫੀ ਬਣ ਜਾਂਦੇ ਆ ਅਤੇ ਰਿਪੇਅਰ ਜਿਹੜੀ ਹੈ ਹੁਣ ਤੋਂ ਹੀ ਸ਼ੁਰੂ ਹੋ ਗਈ ਹੈ। ਅਤੇ ਜਿਵੇਂ ਜਿਵੇਂ ਮੰਨ ਕੇ ਚੱਲੋ ਵੀ ਇੱਕਦਮ ਤਾਂ ਫਿਰ ਉਦੋਂ ਇਕੱਠੇ ਵੀ ਨਹੀਂ ਕੀਤੇ ਜਾਂਦੇ, ਅਤੇ ਅਸੀਂ ਇੱਕ ਲਿਸਟ ਬਣਾ ਕੇ ਜਿਵੇਂ ਕੋਈ ਪਹਿਲਾਂ ਲਿਆਉਂਦਾ ਪਹਿਲਾਂ, ਤੁਹਾਨੂੰ ਮੈਂ ਬੇਲਰ ਵੀ ਦਿਖਾਵਾਂ, ਪਹਿਲਾਂ ਲਿਆਉਂਦਾ ਪਹਿਲਾਂ ਵਾਰੀ ਸਿਰ ਐਂ ਸੱਦ ਕੇ ਰਿਪੇਅਰ ਜਿਹੜੀ ਹੈ ਉਹ ਚਾਲੂ ਕਰਤੀ ਹੈ। ਅਤੇ ਜਿਹੜੇ ਵੀ ਮਲੋਟ ਏਰੀਏ ਦੇ ਵਿੱਚ ਬੇਲਰ ਹੈ ਜਾਂ ਮੁਕਤਸਰ ਏਰੀਏ 'ਚ ਬੇਲਰ ਹੈ, ਤੋ ਕਿਸੇ ਭਰਾ ਨੇ ਜਿਵੇਂ ਰਿਪੇਅਰ ਕਰਾਉਣੀ ਹੈ ਤਾਂ ਉਹ ਆਪਦਾ ਨੰਬਰ ਲਵਾ ਸਕਦਾ ਜੀ ਅਤੇ ਆਪਦੀ ਬੇਲਰ ਦੀ ਰਿਪੇਅਰ ਕਰਾ ਸਕਦਾ, ਕਿਉਂ ਇਸ ਟਾਈਮ ਜਿਹੜਾ ਸਹੀ ਟਾਈਮ ਹੈ, ਸਹੀ ਟਾਈਮ ਦਾ ਮਤਲਬ ਇਹ ਹੈ ਵੀ ਚਲੋ ਜ਼ਿਮੀਂਦਾਰ ਦੀ ਜੇ ਗੱਲ ਕਰੀਏ ਤਾਂ ਉਹਦੇ ਵਾਸਤੇ ਤਾਂ ਸਹੀ ਟਾਈਮ ਹੁਣ ਝੋਨੇ ਦਾ ਵੀ ਉੱਧਰ ਰੁੱਝਿਆ, ਅਤੇ ਇੱਧਰ ਜਿਹੜਾ ਸਹੀ ਟਾਈਮ ਹੈ ਉਹ ਜਿਹੜਾ ਮੈਂ ਤੁਹਾਨੂੰ ਕਿਹਾ ਵੀ ਉਹ ਇਹ ਹੈ ਵੀ ਇੱਥੇ ਹੁਣ ਸਾਡੇ ਕੋਲ ਕੀ ਹੈ ਵੀ ਕੰਮ ਥੋੜ੍ਹਾ ਜਿਹਾ ਰੈਲਾ ਹੁੰਦਾ। ਇਹਨਾਂ ਦਿਨਾਂ 'ਚ ਕੰਮ ਜਿਹੜਾ ਬੇਲਰਾਂ ਦਾ ਚੱਲਦਾ, ਉਸੇ ਹਿਸਾਬ ਨਾਲ ਆਪਾਂ ਬੇਲਰ ਸੱਦਦੇ ਹਾਂ ਵੀ ਆਪਣਾ ਰਿਪੇਅਰ ਜਿਹੜੀ ਉਹ ਚੰਗੀ ਹੋ ਸਕੇ, ਕਿਉਂ ਅਗਲੇ ਮਹੀਨਾ ਗਿਣੀਏ ਆਪਾਂ ਅੱਠਵਾਂ ਨੌਵਾਂ, ਅਤੇ ਉਦੋਂ ਤਾਂ ਫਿਰ ਕੱਸ ਪੈ ਜਾਂਦਾ ਬਹੁਤ ਜ਼ਿਆਦਾ। ਚਲੋ ਕਈ ਬੰਦੇ ਨਹੀਂ ਪਹਿਲਾਂ ਲਿਆਉਂਦੇ ਕਰਦੇ ਜਾਂ ਹੈ ਨਾ ਕੋਈ ਪੇਮੈਂਟ ਤੋਂ ਲਾ ਲਓ ਜਾਂ ਕਿਸੇ ਤਰ੍ਹਾਂ ਵੀ, ਅਤੇ ਉਹ ਟਾਈਮ ਦੀ ਟਾਈਮ ਫਿਰ ਇੱਕਦਮ ਜਿਹੜਾ ਰਸ਼ ਪੈਂਦਾ ਅਤੇ ਫਿਰ ਇਕੱਠੇ ਕੰਮ ਦੇ ਵਿੱਚ ਤਾਂ ਫਿਰ ਫਰਕ ਰਹਿੰਦਾ ਹੀ ਆ। ਜੋ ਅੱਜ ਦੇ ਸਮੇਂ ਦੇ ਵਿੱਚ ਕੰਮ ਹੋਣਾ ਹੈ ਅਤੇ ਇੱਕਦਮ ਰਸ਼ ਦੇ ਵਿੱਚ ਹੋਣਾ ਅਤੇ ਫਿਰ ਬੰਦੇ ਨੇ ਕਾਹਲ ਵੀ ਕਰਨੀ ਹੈ, ਉਹਦੇ ਹਿਸਾਬ ਨਾਲ ਤਾਂ ਫਰਕ ਰਹਿੰਦਾ ਜੀ। ਫਿਰ ਕੰਮ ਜਿਹੜਾ ਕਾਹਲ ਦਾ ਤਾਂ ਕਾਹਲ ਦਾ ਹੀ ਹੁੰਦਾ ਅਤੇ ਰੈਲੇ ਦਾ ਟਾਈਮ ਰੈਲੇ ਦਾ ਹੀ ਹੁੰਦਾ। ਅਸੀਂ ਵੀ ਨਾ ਮੰਨ ਲਓ ਕਿਸੇ ਟਾਈਮ ਮੈਂ ਵੀ ਟਰੈਕਟਰ ਰਿਪੇਅਰ ਦਾ ਕੰਮ ਕਰਦਾ ਹੁੰਦਾ ਸੀਗਾ ਅਤੇ ਹੌਲੀ ਹੌਲੀ ਇਸ ਪਾਸੇ ਆਏ ਹਾਂ, ਸੇਲ ਵਾਲੇ ਪਾਸੇ ਆ ਗਏ, ਟਰੈਕਟਰ ਏਜੰਸੀ ਦੇ ਵਿੱਚ ਸੇਲ ਕਰਨ ਲੱਗ ਗਏ। ਅਤੇ ਉਦੋਂ ਜੇ ਕਿਸੇ ਜ਼ਿਮੀਂਦਾਰ ਨੇ ਸਾਡੇ ਕੋਲ ਪਰਮਾਨੈਂਟ ਖਾਤੇ ਹੁੰਦੇ ਸੀਗੇ ਵੀ ਖਾਤੇ ਮਤਲਬ ਵੀ ਗਾਹਕ ਜਿਹੜਾ ਪੱਕਾ ਹੀ ਹੁੰਦਾ ਸੀ, ਜਿਹੜਾ ਵੀ ਸਾਡੇ ਨਾਲ ਵਰਕਸ਼ਾਪ ਨਾਲ ਜੁੜਿਆ ਹੋਇਆ ਸੀ। ਅਤੇ ਜਿਵੇਂ ਲਾ ਲਓ ਜਿਹਦਾ ਡੰਗਾ ਲਹਿੰਦਾ, ਦੋ ਦੋ ਤਿੰਨ ਤਿੰਨ ਟਰੈਕਟਰ ਬੰਦੇ ਕੋਲ ਹੈਗੇ, ਜਿਵੇਂ ਫਿਰੋਜ਼ਪੁਰ ਏਰੀਏ ਦੀ ਗੱਲ ਕਰ ਰਿਹਾ ਮੈਂ, ਅਤੇ ਦੋ ਦੋ ਤਿੰਨ ਟਰੈਕਟਰ ਹੈਗੇ ਆ, ਅਤੇ ਜੇ ਡੰਗਾ ਜਿਹਾ ਲਹਿੰਦਾ ਅਤੇ ਉਹਨੂੰ ਫਿਰ ਅਸੀਂ ਵਿਹਲੇ ਟਾਈਮ ਸੱਦਣਾ, ਜਿਹੜੇ ਮੰਨ ਲਓ ਅੱਠਵੇਂ ਨੌਵੇਂ ਮਹੀਨੇ ਤੋਂ ਦਿਨ ਜੇ ਸ਼ੁਰੂ ਹੋ ਜਾਂਦੇ ਆ ਨਾ ਵੀ ਇੱਕ ਤਰ੍ਹਾਂ ਝੋਨਾ ਝੋਨਾ ਵੱਢ ਕੇ ਸਿਆਲੀ ਜਿਹੇ ਦਿਨ ਵਿਹਲੇ ਜਿਹੇ ਜਿਹੜੇ ਹੁੰਦੇ ਆ, ਤੇ ਉਦੋਂ ਫਿਰ ਟਰੈਕਟਰ ਦਾ ਇੰਜਨ ਜਿਹੜਾ ਕਰਕੇ ਦੇਣਾ ਬੜੇ ਸ਼ੌਂਕ ਨਾਲ, ਵੀ ਪੂਰੀ ਤਸੱਲੀ ਨਾਲ ਕਰਕੇ ਦੇਣਾ ਤੇ ਕੋਈ ਕਮੀ ਨਾ ਛੱਡਣੀ। ਤੇ ਜਿਵੇਂ ਹੁਣ ਆਹ ਵੱਡਾ ਆਪਣਾ ਜਿਹੜਾ ਸੱਠ ਸੱਤਰ ਨਿਊ ਹਾਲੈਂਡ ਹੈ, ਇਹਦੀ ਵੀ ਲਾ ਲਓ ਵੀ ਜਿਹੜੇ ਹੁਣ ਪਹਿਲਾਂ ਦੇ ਆ ਟਰੈਕਟਰ ਇਹਦੇ ਚੱਲਦੇ ਦਿਨ ਰਾਤ ਨੇ, ਇਹਨਾਂ ਦੀ ਰਿਪੇਅਰ ਵੀ ਸ਼ੁਰੂ ਹੋਈ ਹੈ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ। ਇਹ ਹੁਣ ਮੱਕੀ ਵਾਲੀ ਮਸ਼ੀਨ ਹੈ, ਇਹ ਆਪਣੇ ਕੋਲ ਸ਼ਕਤੀਮਾਨ ਦੀ, ਜਿਹਦੀ ਇਹਦੀ ਵੀ ਰਿਪੇਅਰ ਕਰਕੇ ਜਿਵੇਂ ਪੰਜਾਂ ਸੱਤ ਦਿਨਾਂ ਦੇ ਵਿੱਚ ਵਿੱਚ, ਹੁਣ ਪੰਜ ਕੁ ਦਿਨ ਦੇ ਵਿੱਚ ਕੰਮ ਜਿਹੜਾ ਮੁਕਤਸਰ ਜ਼ਿਲ੍ਹੇ 'ਚ ਸ਼ੁਰੂ ਹੋ ਜਾਣਾ। ਤੇ ਇਹ ਜਿਹੜਾ ਵੱਡਾ ਟਰੈਕਟਰ ਹੈ, ਇਹਦੀ ਰਿਪੇਅਰ ਵੈਸੇ ਤਾਂ ਸੀਜ਼ਨ ਮੌਕੇ ਤਾਂ ਇਹਦੀ ਜਿਹੜੀ ਟੀਮ ਹੈ ਉਹ ਬਾਹਰੋਂ ਹੀ ਆਉਂਦੀ ਹੁੰਦੀ ਹੈ, ਤੇ ਚਲੋ ਆਪਣੇ ਮਕੈਨਿਕ ਵੀ ਇਹਦਾ ਰਿਪੇਅਰ ਦਾ ਕੰਮ ਜਿਵੇਂ ਕਰਦੇ ਆ, ਕੋਈ ਸਰਵਿਸ ਦਾ ਹੈ, ਹੈ ਨਾ। ਮੈਂ ਤੁਹਾਨੂੰ ਦਿਖਾ ਦਈਏ ਵੀ ਇਸ ਟਾਈਮ ਇਹ ਕੰਮ ਜਿਹੜੇ ਆ ਚੱਲ ਰਹੇ ਆ। ਸੋ ਸਾਨੂੰ ਜੀ ਸਤਿ ਸ਼੍ਰੀ ਅਕਾਲ ਫਿਰ ਤੋਂ ਸਾਰਿਆਂ ਨੂੰ। ਕਿਉਂ ਜਦੋਂ ਆਪਾਂ ਵੀਡੀਓ ਬਦਲਦੇ ਨਾ, ਇੱਧਰ ਉੱਧਰ ਕਰਦੇ ਆ ਕੈਮਰਾ, ਤਾਂ ਉਦੋਂ ਆਵਾਜ਼ ਵਿੱਚੋਂ ਬਦਲਣ ਲੱਗਿਆਂ ਬੋਲਦੇ ਹੋਈਏ ਤੇ ਉਹ ਆਵਾਜ਼ ਨਹੀਂ ਆਉਂਦੀ। ਤੇ ਆਪਾਂ ਮਿਲਦੇ ਆ ਫਿਰ ਤੁਹਾਨੂੰ ਨਵੀਂ ਵੀਡੀਓ ਨਾਲ। ਮੈਂ ਅੱਜ ਮੈਂ ਚਲ ਥੋੜ੍ਹੀ ਜਿਹੀ ਜਿਹੜੀ ਜਾਣਕਾਰੀ ਹੈ ਸਾਂਝੀ ਕਰਦੇ ਹਾਂ, ਵੀ ਫਿਰ ਬੰਦੇ ਨੂੰ ਇਸ ਇਸ ਪਾਸੇ ਵੀ ਧਿਆਨ ਰਹਿੰਦਾ ਵੀ ਆਹ ਕੰਮ ਆਪਾਂ ਕਰਨੇ ਕਰਾਉਣੇ ਆ। ਸੋ ਸਤਿ ਸ਼੍ਰੀ ਅਕਾਲ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਜਿਉਂਦੇ ਵਸਦੇ ਰਹੋ।